ਚਾਹੇ ਪੰਜਾਬ ਤੋਂ, ਚਾਹੇ ਤੁਸੀਂ ਹਰਿਆਣੇ ਤੋਂ, ਤੁਹਾਡਾ ਬਹੁਤ ਮੋਟਾ ਫਾਇਦਾ ਹੋਣ ਵਾਲਾ। ਸਾਰਾ ਘਰ ਫਰਨੀਚਰ ਨਾਲ ਭਰ ਜੂ ਬਾਈ ਜੀ, ਕਿੰਨੇ ਪੈਸਿਆਂ 'ਚ?
ਇਹ 70,000 ਦਾ ਪੈਕੇਜ ਹੈ ਜੀ।
ਸਿਰਫ 70,000 ਰੁਪਏ ਦੇ ਵਿੱਚ ਕੀ ਕੀ ਮਿਲ ਜੂ ਜੀ?
ਇਹਦੇ ਵਿੱਚ ਇੱਕ 9 ਸੀਟਰ ਸੋਫਾ ਹੁੰਦਾ ਜੀ।
ਆ 9 ਸੀਟਾਂ ਵਾਲਾ ਸੋਫਾ ਮਿਲ ਗਿਆ ਜੀ, ਨਾਲੇ ਦੋ ਆ ਚੇਅਰਾਂ ਮਿਲ ਗਈਆਂ।
ਹਾਂਜੀ ਹਾਂਜੀ।
ਤੇ ਕਾਹਦੇ 'ਚ ਤਿਆਰ ਕੀਤਾ ਹੋਇਆ ਜੀ ਇਹ?
ਇਹ ਜੀ ਫੋਮ ਲੱਗਦੀ ਹੈ HR 40 density ਦੀ।
40 ਡੈਂਸਿਟੀ ਦੀ HR ਦੀ ਫੋਮ ਪੈਂਦੀ ਹੈਗੀ, ਫੁੱਲ ਬਟਾ ਫੁੱਲ ਹੋਰ ਇਹਦੇ ਨਾਲ ਕੀ ਮਿਲ ਜੂ ਜੀ?
ਫੁੱਲ ਗਾਰੰਟੀ ਜੀ, ਫੁੱਲ ਗਾਰੰਟੀ। ਇਹਦੇ ਨਾਲ ਆ 9 ਫੁੱਟੀ ਢੂੰ ਵਾਲਾ ਬੈੱਡ ਹੁੰਦਾ ਗਾ ਜੀ।
ਹਾਂਜੀ, 9 ਫੁੱਟੀ ਢੂ ਵਾਲਾ ਬੈੱਡ ਆ ਗਿਆ ਬਾਈ ਜੀ। ਆਹ ਡਿਜ਼ਾਈਨ ਕਿਸੇ ਨੂੰ ਪਸੰਦ ਆ ਗਿਆ?
ਕੋਈ ਮਰਜ਼ੀ, ਜਿੰਨੇ ਮਰਜ਼ੀ ਲੈ ਲਓ ਜੀ।
ਆ ਨਿਗਾਹ ਮਾਰ ਲਓ, ਜਿਹੜਾ ਮਰਜ਼ੀ ਡਿਜ਼ਾਈਨ। ਬਾਈ ਜੀ, ਰੰਗ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ?
ਬਹੁਤ ਮਿਲ ਜਾਣਗੇ, ਜਿਹੇ ਜਿਹਾ ਕਹੋਗੇ ਉਹੋ ਜਿਹਾ ਤਿਆਰ ਹੋ ਜੂ।
ਤੇ ਗੱਦਾ ਜੀ?
ਗੱਦਾ ਨਾਲ ਇਹਦੇ 5 ਇੰਚੀ ਗੱਦਾ।
ਕੀ ਬਾਤ ਹੈ, ਨਾਲ ਇਹਦੇ ਗੱਦਾ ਆ ਗਿਆ। ਹੋਰ ਕੀ ਮਿਲ ਜੂ ਜੀ?
ਇਹਦੇ ਨਾਲ ਜੀ ਇੱਕ 7-6 ਦੀ ਅਲਮਾਰੀ ਹੈ ਜੀ।
7-6 ਦੀ ਵੱਡੀ ਹੋਈ, ਮੈਨੂੰ ਲੱਗਦਾ ਬਾਈ ਇੱਕ ਟਰਾਲੀ 'ਚ ਤਾਂ ਪੂਰੀ ਆਹੀ ਆਊਗੀ। ਕਾਫੀ ਵੱਡਾ ਸਾਈਜ਼ ਆ ਬਾਈ ਜੀ।
ਸਾਈਜ਼ ਬਹੁਤ ਵੱਡਾ ਆ ਜਾਂਦਾ ਜੀ।
ਐਡਾ ਸਾਈਜ਼ ਕੋਈ ਦਿੰਦਾ ਨਹੀਂ ਐਡੇ ਕਫਰ ਬਾਈ, ਦੇਖ ਲਓ, ਪੱਕੀ ਗੱਲ ਆ।
ਦਵਾਂਗੇ ਮਹਾਰਾਜ, ਇਹ ਗੱਲ।
ਬਾਈ ਜੀ, ਕੁਆਲਿਟੀ ਫੁੱਲ ਬਟਾ ਫੁੱਲ ਹੈ ਜੀ ਦੀ।
ਬਹੁਤ ਵਧੀਆ ਜੀ।
ਡਰੈਸਿੰਗ ਅਲੱਗ ਤੋਂ ਲੈਣ ਦੀ ਲੋੜ ਨਹੀਂ, ਡਰੈਸਿੰਗ ਤੁਹਾਨੂੰ ਨਾਲ ਮਿਲ ਜੂ।
ਹਾਂਜੀ ਹਾਂਜੀ।
ਹੋਰ ਕੀ ਮਿਲ ਜੂ ਜੀ ਇਹ 'ਚ?
ਇਹਦੇ ਨਾਲ ਜੀ ਇੱਕ LED panel free ਆ, ਜਿਹੜਾ ਕੋਈ ਸਾਡਾ ਪੈਕੇਜ ਲੈ ਕੇ ਜਾਂਦਾ।
ਅੱਛਾ, ਜਿਹੜਾ ਵੀਡੀਓ ਨੂੰ ਸ਼ੇਅਰ ਕਰਦਾ ਤੇ ਪੇਜ ਨੂੰ ਕਰਦਾ ਫੋਲੋ, LED panel ਜਮਾ ਫ੍ਰੀ, ਰੰਗ ਡਿਜ਼ਾਈਨ ਇਹ 'ਚ ਵੀ ਮਿਲ ਜਾਣਗੇ।
ਬਣ ਜਾਣਗੇ ਜੀ, ਇਹ ਜਿਹਾ ਕਹੋ।
ਕਿੱਥੇ ਆਉਣਾ ਪਊ ਜੀ, ਕਿਹੜੇ ਸ਼ਹਿਰ?
ਇਹ ਬਠਿੰਡੇ ਹੈ ਜੀ, Good Life Furniture House, Bhagu Road, ਗਲੀ ਨੰਬਰ 8 ਦੇ ਬਿਲਕੁਲ ਸਾਹਮਣੇ।
ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਰਿਸ਼ਤੇਦਾਰਾਂ ਤੇ ਯਾਰਾਂ ਮਿੱਤਰਾਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ। ਧੰਨਵਾਦ ਜੀ।